ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਟਾਲੇ ਦੀ ਧਰਤੀ ਤੇ ਮੌਜੂਦ ਗੁਰਦੁਆਰਾ ਕੰਧ ਸਾਹਿਬ, ਜਿੱਥੇ ਸ੍ਰੀ ਗੁਰੂ ਨਾਨਕ ਦੇਵ ਮਹਾਰਾਜ ਜੀ ਆਪ ਬਿਰਾਜਮਾਨ ਹੋਏ ਸੀ, ਤੇ ਉੱਥੇ ਇੱਕ ਕੱਚੀ ਕੰਧ ਮੌਜੂਦ ਹੈ ਜੋ ਅੱਜ ਵੀ ਉਸੇ ਤਰੀਕੇ ਦੀ ਹੈ ਜਿਵੇਂ ਕਿ ਉਹ ਗੁਰੂ ਨਾਨਕ ਦੇਵ ਜੀ ਦੇ ਸਮੇਂ ਤੇ ਸੀ। ਤੇ ਅੱਜ ਦੀ ਵੀਡੀਓ ਦੇ ਵਿੱਚ ਅਸੀਂ ਐਸੇ ਸਥਾਨ ਦੇ ਪੂਰੇ ਇਤਿਹਾਸ ਬਾਰੇ ਗੱਲ ਕਰਾਂਗੇ। ਹੋ ਸਕਦਾ ਹੈ ਕਿ ਤੁਹਾਡੇ ਚੋਂ ਕਈ ਸਾਰੇ ਲੋਕਾਂ ਨੂੰ ਇਸ ਜਗ੍ਹਾ ਦੇ ਪੂਰੇ ਇਤਿਹਾਸ ਬਾਰੇ ਨਾ ਪਤਾ ਹੋਏ, ਜਿਸ ਕਰਕੇ ਵੀਡੀਓ ਨੂੰ ਅੰਤ ਤੱਕ ਜ਼ਰੂਰ ਵੇਖਿਓ। ਤੇ ਇੱਕ ਹੋਰ ਬੇਨਤੀ ਹੈ ਕਿ ਜੇਕਰ ਤੁਸੀਂ ਸਾਡੇ ਚੈਨਲ ਤੇ ਇੱਕ ਰੈਗੂਲਰ ਵਿਊਅਰ ਹੋ ਜਾਂ ਫਿਰ ਇੱਕ ਨਏ ਵਿਊਅਰ ਹੋ, ਤੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ, ਕਿਉਂਕਿ ਇਸ ਚੈਨਲ ਨੂੰ ਤੁਹਾਡੇ ਸਪੋਰਟ ਦੀ ਬਹੁਤ ਜ਼ਿਆਦਾ ਲੋੜ ਹੈ ਤੇ ਤੁਹਾਡੇ ਸਪੋਰਟ ਦੇ ਨਾਲ ਹੀ ਇਹ ਚੈਨਲ ਅੱਗੇ ਵਧ ਸਕਦਾ ਹੈ ਤੇ ਹੋਰ ਵੀ ਲੋਕਾਂ ਤੱਕ ਸਿੱਖ ਇਤਿਹਾਸ ਪਹੁੰਚ ਸਕਦਾ ਹੈ। ਤੇ ਸਾਨੂੰ ਕਮੈਂਟ ਸੈਕਸ਼ਨ ਦੇ ਵਿੱਚ ਜ਼ਰੂਰ ਦੱਸਿਓ ਕਿ ਤੁਹਾਨੂੰ ਅੱਜ ਦੀ ਵੀਡੀਓ ਕਿਹੋ ਜਿਹੀ ਲੱਗੀ। ਇਹ ਤਕਰੀਬਨ ਤਾਂ ਦੀ ਗੱਲ ਹੈ ਜਦੋਂ ਸ੍ਰੀ ਗੁਰੂ ਨਾਨਕ ਦੇਵ ਮਹਾਰਾਜ ਜੀ ਸੋਲਾਂ ਸਾਲ ਦੇ ਸੀ ਤੇ ਪਿਤਾ ਮਹਿਤਾ ਕਾਲੂ ਜੀ ਸ੍ਰੀ ਗੁਰੂ ਨਾਨਕ ਦੇਵ ਜੀ ਦਾ ਵਿਆਹ ਕਰਨ ਦਾ ਸੋਚਦੇ ਨੇ। ਪਿਤਾ ਮਹਿਤਾ ਕਾਲੂ ਜੀ ਨੂੰ ਇਹ ਚਿੰਤਾ ਸੀ ਕਿ ਗੁਰੂ ਨਾਨਕ ਦੇਵ ਮਹਾਰਾਜ ਜੀ ਜ਼ਿਆਦਾਤਰ ਸਮੇਂ ਇਕਾਂਤ ਦੇ ਵਿੱਚ ਹੀ ਬਿਤਾਉਂਦੇ ਸੀ ਜਾਂ ਫਿਰ ਆਪਣਾ ਜ਼ਿਆਦਾਤਰ ਸਮੇਂ ਸਾਧੂ ਸੰਤਾਂ ਦੇ ਨਾਲ ਵਿਚਾਰ ਕਰਦੇ ਹੀ ਬਤੀਤ ਕਰਦੇ ਸੀ, ਜਿਸ ਕਰਕੇ ਪਿਤਾ ਮਹਿਤਾ ਕਾਲੂ ਜੀ ਗੁਰੂ ਨਾਨਕ ਦੇਵ ਮਹਾਰਾਜ ਜੀ ਨੂੰ ਗ੍ਰਹਿਸਤ ਦੇ ਵਿੱਚ ਲਿਆਉਣ ਦੇ ਲਈ ਉਹਨਾਂ ਦਾ ਵਿਆਹ ਕਰਨ ਦਾ ਸੋਚਦੇ ਨੇ ਤੇ ਮਾਤਾ ਤ੍ਰਿਪਤਾ ਜੀ ਦੇ ਨਾਲ ਵਿਚਾਰ ਚਰਚਾ ਕਰਦੇ ਨੇ ਕਿ ਉਹਨਾਂ ਨੂੰ ਗੁਰੂ ਨਾਨਕ ਦੇਵ ਜੀ ਦਾ ਵਿਆਹ ਕਿਸੇ ਯੋਗਯ ਕੰਨਿਆ ਦੇ ਨਾਲ ਕਰ ਦੇਣਾ ਚਾਹੀਦਾ ਹੈ। ਪਿਤਾ ਮਹਿਤਾ ਕਾਲੂ ਜੀ ਸੋਚਦੇ ਸੀ ਕਿ ਗੁਰੂ ਨਾਨਕ ਦੇਵ ਜੀ ਦੇ ਵਿਆਹ ਤੋਂ ਬਾਅਦ ਉਹ ਗ੍ਰਹਿਸਤ ਜੀਵਨ ਦੇ ਵਿੱਚ ਰੁੱਝ ਜਾਣਗੇ ਤੇ ਆਪੇ ਹੀ ਘਰ ਦੀਆਂ ਜ਼ਿੰਮੇਵਾਰੀਆਂ ਸੰਭਾਲਣ ਲੱਗ ਜਾਣਗੇ। ਅੰਤ 'ਚ ਗੁਰੂ ਨਾਨਕ ਦੇਵ ਜੀ ਦਾ ਵਿਆਹ ਬੀਬੀ ਸੁਲੱਖਣੀ ਜੀ ਦੇ ਨਾਲ ਤੈਅ ਹੋ ਗਿਆ। ਮਾਤਾ ਸੁਲੱਖਣੀ ਜੀ ਸਪੁੱਤਰੀ ਸਨ ਪੱਖੋ ਕੇ ਪਟਵਾਰੀ ਮੂਲ ਚੰਦ ਜੀ ਦੀ। ਗੁਰੂ ਨਾਨਕ ਦੇਵ ਜੀ ਸੁਲਤਾਨਪੁਰ ਲੋਧੀ ਤੋਂ ਬਰਾਤ ਚੜ੍ਹਦੇ ਨੇ। ਸੁਲਤਾਨਪੁਰ ਲੋਧੀ ਉਹ ਸਥਾਨ ਜਿੱਥੇ ਗੁਰੂ ਨਾਨਕ ਦੇਵ ਜੀ ਦੀ ਭੈਣ ਬੀਬੀ ਨਾਨਕੀ ਜੀ ਦਾ ਵਿਆਹ ਹੋਇਆ ਸੀ ਜੈ ਰਾਮ ਜੀ ਦੇ ਨਾਲ। ਸੋ ਗੁਰੂ ਨਾਨਕ ਦੇਵ ਜੀ ਸੁਲਤਾਨਪੁਰ ਲੋਧੀ ਤੋਂ ਬਟਾਲੇ ਆਉਂਦੇ ਨੇ, ਜਿੱਥੇ ਇਹ ਗੁਰਦੁਆਰਾ ਸਾਹਿਬ ਮੌਜੂਦ ਨੇ, ਤੇ ਗੁਰੂ ਨਾਨਕ ਦੇਵ ਜੀ ਵਿਸ਼ਰਾਮ ਦੇ ਲਈ ਇੱਕ ਕੱਚੀ ਕੰਧ ਦੇ ਕੋਲ ਆ ਕੇ ਬੈਠ ਜਾਂਦੇ ਨੇ ਅਤੇ ਮੀਂਹ ਪੈਣ ਕਰਕੇ ਇਹ ਦੀਵਾਰ ਹੋਰ ਵੀ ਕੱਚੀ ਹੋ ਗਈ ਸੀ ਤੇ ਡਿੱਗਣ ਤੇ ਸਾਰ ਤੇ ਸੀ। ਤੇ ਇੱਕ ਬਜ਼ੁਰਗ ਮਾਤਾ ਇਹ ਚੀਜ਼ ਦੇਖਦੇ ਨੇ ਤੇ ਉਹ ਗੁਰੂ ਨਾਨਕ ਦੇਵ ਜੀ ਕੋਲ ਜਾਂਦੇ ਨੇ ਤੇ ਉਹਨਾਂ ਨੂੰ ਆਖਦੇ ਨੇ ਕਿ ਇਹ ਕੰਧ ਕੱਚੀ ਹੈ, ਇੱਥੇ ਨਾ ਬੈਠੋ, ਇਹ ਤੁਹਾਡੇ ਤੇ ਡਿੱਗ ਜਾਏਗੀ। ਤੇ ਗੁਰੂ ਨਾਨਕ ਦੇਵ ਜੀ ਮੁਸਕਰਾਉਂਦੇ ਹੋਏ ਆਖਦੇ ਨੇ ਕਿ ਬੀਬੀ ਜੀ, ਇਹ ਕੰਧ ਹੁਣ ਸਦੀਆਂ ਤੱਕ ਨਹੀਂ ਡਿੱਗੇਗੀ। ਤੇ ਗੁਰੂ ਨਾਨਕ ਦੇਵ ਜੀ ਦੇ ਇਹ ਬੋਲ ਸੱਚ ਹੋਏ ਤੇ ਅੱਜ ਵੀ ਇਹ ਕੰਧ ਉਸੇ ਤਰੀਕੇ ਦੇ ਨਾਲ ਖੜੀ ਹੈ ਜਿਸ ਤਰੀਕੇ ਦੇ ਨਾਲ ਇਹ ਪਹਿਲਾਂ ਖੜੀ ਸੀ। ਤੇ ਅੱਜ ਇਸ ਕੰਧ ਨੂੰ ਸ਼ੀਸ਼ੇ ਦੇ ਵਿੱਚ ਮੜ੍ਹ ਦਿੱਤਾ ਗਿਆ ਹੈ ਤਾਂ ਕਿ ਜੋ ਇਸ ਕੰਧ ਨੂੰ ਕਾਫੀ ਸਮੇਂ ਤੱਕ ਬਚਾ ਕੇ ਰੱਖਿਆ ਜਾ ਸਕੇ ਤੇ ਬਿਲਕੁਲ ਹੀ ਸੁਰੱਖਿਅਤ ਰੱਖਿਆ ਜਾ ਸਕੇ। ਤੇ ਫਿਰ ਗੁਰੂ ਨਾਨਕ ਦੇਵ ਜੀ ਦਾ ਵਿਆਹ ਬੀਬੀ ਸੁਲੱਖਣੀ ਜੀ ਦੇ ਨਾਲ ਹੁੰਦਾ ਹੈ ਤੇ ਇਸ ਵਿਆਹ ਦੇ ਵਿੱਚ ਕੋਈ ਵੀ ਪਾਠ ਜਾਂ ਮੰਤਰ ਨਹੀਂ ਪੜ੍ਹੇ ਜਾਂਦੇ, ਸਗੋਂ ਗੁਰੂ ਨਾਨਕ ਦੇਵ ਜੀ ਇੱਕ ਪੀੜਾ ਸਾਹਿਬ ਲੈਂਦੇ ਨੇ ਤੇ ਉੱਥੇ ਮੂਲ ਮੰਤਰ ਲਿਖ ਦਿੰਦੇ ਨੇ ਤੇ ਪੀੜਾ ਸਾਹਿਬ ਦੇ ਉੱਪਰ ਲਿਖੇ ਗਏ ਹੋਏ ਮੂਲ ਮੰਤਰ ਦੀ ਹੀ ਪ੍ਰਕਰਮਾ ਕੀਤੀ ਜਾਂਦੀ ਹੈ ਤੇ ਉਸ ਤਰੀਕੇ ਦੇ ਨਾਲ ਹੀ ਗੁਰੂ ਨਾਨਕ ਪਾਤਸ਼ਾਹ ਜੀ ਦਾ ਵਿਆਹ ਸੰਪੰਨ ਹੁੰਦਾ ਹੈ। ਤੇ ਗੁਰਦੁਆਰਾ ਕੰਧ ਸਾਹਿਬ ਤੋਂ ਥੋੜੀ ਹੀ ਦੂਰ ਗੁਰਦੁਆਰਾ ਡੇਰਾ ਸਾਹਿਬ ਪੈਂਦਾ ਹੈ ਤੇ ਇਹੀ ਘਰ ਸੀ ਮਾਤਾ ਸੁਲੱਖਣੀ ਜੀ ਤੇ ਮੂਲ ਚੰਦ ਜੀ ਦਾ ਅਤੇ ਇਸੇ ਸਥਾਨ ਤੇ ਗੁਰੂ ਨਾਨਕ ਪਾਤਸ਼ਾਹ ਜੀ ਤੇ ਮਾਤਾ ਸੁਲੱਖਣੀ ਜੀ ਦਾ ਵਿਆਹ ਹੋਇਆ ਸੀ। ਸੰਗਤਾਂ ਅੱਜ ਵੀ ਗੁਰੂ ਨਾਨਕ ਦੇਵ ਜੀ ਦੇ ਵਿਆਹ ਵਾਲੇ ਦਿਨ ਇਹਨਾਂ ਸਥਾਨਾਂ ਤੇ ਨਤਮਸਤਕ ਹੁੰਦੀਆਂ ਨੇ ਜਿਵੇਂ ਪਹਿਲਾਂ ਨਤਮਸਤਕ ਹੁੰਦੀਆਂ ਸੀ। ਪਰ ਇੱਥੇ ਇੱਕ ਧਿਆਨ ਦੇਣ ਵਾਲੀ ਗੱਲ ਹੈ ਕਿ ਗੁਰੂ ਨਾਨਕ ਦੇਵ ਜੀ ਨੇ ਆਪਣਾ ਵਿਆਹ ਬਿਲਕੁਲ ਸਾਦਗੀ ਤੇ ਸ਼ਾਂਤੀ ਦੇ ਨਾਲ ਸੰਪੰਨ ਕਰਵਾਇਆ, ਕੋਈ ਵੀ ਨਾਚ ਗਾਣਾ ਨਹੀਂ ਤੇ ਉਹਨਾਂ ਨੇ ਆਪਣੇ ਵਿਆਹ ਦੇ ਵਿੱਚ ਕਿਸੇ ਤਰੀਕੇ ਦੇ ਵਹਿਮ ਨੂੰ ਵੀ ਸਥਾਨ ਨਹੀਂ ਦਿੱਤੀ। ਪਰ ਅੱਜ ਜਦੋਂ ਗੁਰੂ ਨਾਨਕ ਦੇਵ ਜੀ ਦਾ ਵਿਆਹ ਪੁਰਬ ਆਂਦਾ ਹੈ ਤਾਂ ਕੁਝ ਲੋਕ ਟਰੈਕਟਰਾਂ ਦੇ ਉੱਪਰ ਗਾਣੇ ਲਾ ਕੇ ਨੱਚਦੇ ਹੋਏ ਗੁਰਦੁਆਰਾ ਸਾਹਿਬ ਤੱਕ ਆਉਂਦੇ ਨੇ, ਸ਼ੋਰ ਸ਼ਰਾਬੇ ਦੇ ਨਾਲ ਡੀਜੇ ਲਾ ਕੇ ਨੱਚ ਟੱਪ ਕੇ ਇਸ ਧਰਤੀ ਦੇ ਉੱਤੇ ਪੁੱਜਦੇ ਨੇ, ਜੋ ਕਿ ਗੁਰੂ ਨਾਨਕ ਦੇਵ ਜੀ ਦੇ ਵਿਚਾਰਧਾਰਾ ਦੇ ਬਿਲਕੁਲ ਹੀ ਉਲਟ ਹੈ। ਸਾਨੂੰ ਇਸ ਦਿਨ ਨੂੰ ਕੋਈ ਵੀ ਮਨੋਰੰਜਨ ਦਾ ਸਾਧਨ ਨਹੀਂ ਬਣਾਉਣਾ ਚਾਹੀਦਾ ਹੈ, ਸਗੋਂ ਇਸ ਦਿਨ ਨੂੰ ਸ਼ਾਂਤੀ ਤੇ ਪਿਆਰ ਨਾਲ ਮਨਾਉਣਾ ਚਾਹੀਦਾ ਹੈ। ਸਾਨੂੰ ਸ਼ਰਧਾ ਤੇ ਪਿਆਰ ਦੇ ਨਾਲ ਇਸ ਸਥਾਨ ਤੇ ਆਉਣਾ ਚਾਹੀਦਾ ਹੈ। ਇਸ ਵੀਡੀਓ ਦੇ ਰਾਹੀਂ ਇਹ ਸੰਗਤਾਂ ਨੂੰ ਬੇਨਤੀ ਵੀ ਹੈ ਕਿ ਸਾਨੂੰ ਇਸ ਸਥਾਨ ਦੀ ਮਰਿਆਦਾ ਨੂੰ ਕਾਇਮ ਰੱਖਣਾ ਚਾਹੀਦਾ ਹੈ, ਇਹੋ ਜਿਹੀਆਂ ਬੇਲੋੜੀਆਂ ਚੀਜ਼ਾਂ ਨੂੰ ਰੋਕਣਾ ਚਾਹੀਦਾ ਹੈ। ਤੇ ਜੇਕਰ ਤੁਹਾਨੂੰ ਅੱਜ ਦੀ ਇਹ ਵੀਡੀਓ ਵਧੀਆ ਲੱਗੀ ਹੋਏ ਤੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰਕੇ ਜੁਆਇਨ ਜ਼ਰੂਰ ਕਰਿਓ ਤਾਂ ਕਿ ਤੁਸੀਂ ਸਾਡੀਆਂ ਅੱਗੇ ਆਉਣ ਵਾਲੀਆਂ ਮੈਂਬਰ ਓਨਲੀ ਵੀਡੀਓਜ਼ ਨੂੰ ਵੇਖ ਪਾਓ। ਤੇ ਆਪਣੇ ਅਨਮੋਲ ਵਿਚਾਰ ਸਾਨੂੰ ਕਮੈਂਟ ਸੈਕਸ਼ਨ ਦੇ ਵਿੱਚ ਜ਼ਰੂਰ ਦੱਸਿਓ ਤੇ ਇਸ ਵੀਡੀਓ ਨੂੰ ਜ਼ਿਆਦਾ ਤੋਂ ਜ਼ਿਆਦਾ ਲੋਕਾਂ ਦੇ ਨਾਲ ਸ਼ੇਅਰ ਵੀ ਕਰਿਓ ਤਾਂ ਕਿ ਉਹਨਾਂ ਤੱਕ ਵੀ ਇਹ ਇਤਿਹਾਸ ਪਹੁੰਚ ਪਾਏ। ਧੰਨਵਾਦ।